20 ਸਤੰਬਰ 1981 ਨੂੰ ਇੱਥੇ ਗ੍ਰਿਫਤਾਰੀ ਹੋਈ ਸੀ ਲੱਖਾਂ ਦੇ ਇਕੱਠ ਵਿੱਚ। ਜਦੋਂ ਜੇਲ੍ਹ ਵਿੱਚੋਂ ਰਿਹਾ ਹੋ ਕੇ ਆਏ, ਐਸਾ ਦੁਨੀਆ ਦੇ ਵਿੱਚ ਪ੍ਰਭਾਵ ਸੀ ਨਾ ਸਾਧ ਸੰਗਤ ਜੀ ਕਿ ਲੱਖਾਂ ਦੁਨੀਆ ਉਹਨਾਂ ਨੂੰ ਰਸਤਿਆਂ ਤੇ ਸਮਾਗਮਾਂ 'ਚ ਉਡੀਕਦੀ ਹੁੰਦੀ ਸੀ। 25-25 ਪ੍ਰੋਗਰਾਮ, 30-30 ਪ੍ਰੋਗਰਾਮ ਇੱਕ ਇੱਕ ਦਿਨ ਵਿੱਚ। ਨਾਨਕਸਰ ਕਲੇਰਾਂ ਬਾਬਾ ਕੁੰਦਨ ਸਿੰਘ ਜੀ ਕੋਲੇ ਚਲੇ ਗਏ। ਬਾਬਾ ਜੀ ਨੇ ਬਹੁਤ ਪ੍ਰੇਮ ਕੀਤਾ ਸੰਤਾਂ ਨਾਲ। ਬਾਬਾ ਕੁੰਦਨ ਸਿੰਘ ਜੀ ਕਹਿਣ ਲੱਗੇ, ਮਹਾਂਪੁਰਖੋ ਆਰਾਮ ਕਰੋ, ਤੁਹਾਡੇ ਸਰੀਰ ਨੂੰ ਆਰਾਮ ਦੀ ਲੋੜ ਆ। ਸਿੰਘਾਂ ਨੇ ਬਹੁਤ ਕਿਹਾ ਨਾ ਵੀ ਸੰਤ 10 ਦਿਨ ਤੋਂ ਨਹੀਂ ਸੁੱਤੇ ਸੀ, 10 ਦਿਨ, 10 ਦਿਨ ਦਾ ਰਾਤਾਂ ਦਾ ਨੀਂਦਰਾ ਸੀ, ਦਿਨਾਂ ਦੀ ਥਕਾਵਟ ਸੀ। ਬਾਬਾ ਜੀ ਨੇ ਬਹੁਤਾ ਗਰਸਿਆ ਤੇ ਜਦੋਂ ਬਾਬਾ ਜੀ ਦਾ ਬਚਨ ਮੰਨ ਕੇ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਕਮਰੇ ਵਿੱਚ ਹੀ ਆਸਣ ਲਾਤਾ। ਬਹੁਤ ਪ੍ਰੇਮ ਦੀ ਮੂਰਤ ਸਨ ਬਾਬਾ ਕੁੰਦਨ ਸਿੰਘ ਜੀ। ਆਪਣੇ ਕਮਰੇ 'ਚ ਆਸਣ ਲਾਤਾ। ਉਦੋਂ ਨਾਨਕਸਰ ਵੀ ਕੋਈ ਬਹੁਤਾ ਵਿਸਥਾਰ ਔਰ ਫੈਲਾਅ ਨਹੀਂ ਸੀ। ਬਾਬਾ ਕੁੰਦਨ ਸਿੰਘ ਜੀ ਦੂਜੇ ਸਿੰਘ ਦੇ ਕਮਰੇ ਚਲੇ ਗਏ। ਸੰਤਾਂ ਨੇ 6 ਤੋਂ 7 ਘੰਟੇ ਨੀਂਦ ਲਈ ਤੇ ਜਦੋਂ ਉੱਠੇ ਕਹਿੰਦੇ, ਬਾਬਾ ਜੀ ਅੱਜ ਮੇਰਾ 10 ਦਿਨਾਂ ਦਾ ਥਕੇਵਾਂ ਲਹਿ ਗਿਆ। ਇਹੋ ਜਿਹਾ ਜੀਵਨ ਉਹਨਾਂ ਮਹਾਂਪੁਰਖਾਂ ਦਾ, ਬੜੀ ਕਠਿਨ ਘਾਲਣਾ, ਬੜਾ ਕਠਿਨ ਉਹਨਾਂ ਨੇ ਕੌਮ ਲਈ ਸੇਵਾ ਕੀਤੀ ਹੈ। ਸੋ ਇਸ ਕਰਕੇ ਸਾਧ ਸੰਗਤ ਜੀ ਫਿਰ ਜਥੇ ਦੇ ਵਿੱਚ।